ਬੀਤੇ ਦਿਨੋਂ ਪਠਾਨਕੋਟ ਦੇ ਸਰਹੱਦੀ ਖੇਤਰ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਵੱਧ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਪਾਣੀ ਜਿਹੜਾ ਕਾਫੀ ਜ਼ਿਆਦਾ ਇਲਾਕਿਆਂ ਦੇ ਵਿੱਚ ਆਇਆ ਸੀਗਾ, ਕਈ ਲੋਕਾਂ ਦੀ ਫਸਲਾਂ ਖਰਾਬ ਹੋਈਆਂ ਸੀਗੀਆਂ ਤੇ ਕਈ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਪਾਣੀ ਤਾਂ ਖਤਮ ਹੋ ਚੁੱਕਿਆ, ਪਰ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ, ਜਿਸ ਦੇ ਚਲਦਿਆਂ ਪਠਾਨਕੋਟ ਸਿਵਲ ਹਸਪਤਾਲ ਪ੍ਰਸ਼ਾਸਨ ਵਾਲੇ ਪਾਸੋਂ ਸਪੈਸ਼ਲ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਆਪਦਾ ਪ੍ਰਬੰਧਨ ਵਾਰਡ ਇੱਥੇ ਜਿਹੜਾ ਬਣਾਇਆ ਗਿਆ, ਜਿਹਦੇ ਵਿੱਚ ਜੇ ਕੋਈ ਮਰੀਜ਼ ਆਉਂਦੇ ਨੇ, ਉਹਨਾਂ ਦੀ ਵਧੀਆ ਤਰੀਕੇ ਦੇ ਨਾਲ ਸੁਵਿਧਾ ਜਿਹੜੀ ਉਹਨਾਂ ਨੂੰ ਦਿੱਤੀ ਜਾਵੇਗੀ, ਸਾਰੇ ਇਲਾਜ ਜਿਹੜੇ ਆ ਨਿਸ਼ੁਲਕ ਦਿੱਤੇ ਜਾਣਗੇ। ਇਸ ਸੰਬੰਧੀ ਆਪਾਂ ਐਸਐਮਓ ਪਠਾਨਕੋਟ ਡਾਕਟਰ ਸੁਨੀਲ ਚੰਦ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਉਹਨਾਂ ਦਾ ਇਹਨਾਂ ਪ੍ਰਬੰਧਾਂ ਦੇ ਬਾਰੇ।
ਜਿਹੜੀ ਹੁਣ ਪਿਛਲੇ ਟਾਈਮ ਤੇ ਕੁਝ ਫਲੱਡ ਵਾਲੀ ਹਾਲਾਤ ਬਣ ਗਏ ਸੀਗੇ, ਉਹਦੇ ਵਾਸਤੇ ਸਿਵਲ ਹਸਪੀਟਲ ਵਿੱਚ ਅਸੀਂ ਇੱਕ ਸਪੈਸ਼ਲ ਵਾਰਡ ਤਿਆਰ ਕੀਤਾ ਹੈਗਾ, ਜਿਹਦੇ 'ਚ 25 ਤੋਂ 30 ਬੈੱਡ ਅਸੀਂ ਲਗਾਏ ਹੈਗੇ ਆ। ਜੇ ਕਿਸੇ ਵੀ ਕਿਸਮ ਦੀ ਇਵੈਂਚੁਅਲਿਟੀ ਹੁੰਦੀ ਹੈ ਕਿਤੇ, ਸਿਵਲ ਹਸਪੀਟਲ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈਗਾ ਹੈ। ਤੇ ਪੇਸ਼ੈਂਟਸ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਕਿਸੇ ਕਿਸਮ ਦੇ ਜਿਹੜੇ ਬਰਸਾਤਾਂ 'ਚ ਬਿਮਾਰੀਆਂ ਫੈਲਦੀਆਂ ਹੈਗੀਆਂ, ਜਿਵੇਂ ਹੈਜ਼ਾ ਹੈਗਾ ਹੈ, ਉਲਟੀਆਂ ਹੈਗੀਆਂ ਜਾਂ ਪੇਚਸ ਹੈਗੀ ਹੈ, ਤੇ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਤੇ ਸਿਵਲ ਹਸਪੀਟਲ 24 ਘੰਟੇ ਖੁੱਲ੍ਹਾ ਹੈਗਾ ਹੈ ਤੇ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੈਗੇ। ਇਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਪਾਣੀ ਹੈਗਾ ਹੈ, ਵੈਸੇ ਤੇ ਉਬਾਲ ਕੇ ਪੀਣਾ ਚਾਹੀਦਾ ਹੈਗਾ ਹੈ, ਬੋਟਲ ਪਾਣੀ ਪੀਣਾ ਚਾਹੀਦਾ ਹੈਗਾ ਇਹਨਾਂ ਦਿਨਾਂ 'ਚ। ਜੇ ਬੋਟਲ ਪਾਣੀ ਆਪਾਂ ਨਹੀਂ ਪੀ ਸਕਦੇ ਤੇ ਆਪਾਂ ਨੂੰ ਪਾਣੀ ਉਬਾਲ ਕੇ, ਛਾਣ ਕੇ ਉਹਨੂੰ ਸਟੋਰ ਕਰ ਲੈਣਾ ਹੈਗਾ ਤੇ ਸਿਰਫ ਉਹੀ ਪਾਣੀ ਪੀਣਾ ਹੈਗਾ ਹੈ। ਇਸ ਤੋਂ ਇਲਾਵਾ ਜਿਹੜੀ ਖਾਣ ਪੀਣ ਦਾ ਜਿਹੜਾ ਸਿਸਟਮ ਹੈਗਾ ਹੈ, ਉਹ ਕਟੇ ਗੰਦੇ ਫਲ ਜਿਹੜੇ ਹੈਗੇ ਆ, ਉਹ ਨਹੀਂ ਖਾਣੇ ਹੈਗੇ ਆ, ਫਰੈਸ਼ ਚੀਜ਼ਾਂ ਖਾਣੀਆਂ ਹੈਗੀਆਂ ਤੇ ਘਰ ਵਿੱਚ ਬਣਿਆ ਖਾਣਾ ਜਿਹੜਾ ਹੈਗਾ ਉਹ ਬੈਸਟ ਹੁੰਦਾ ਹੈਗਾ ਤੇ ਉਹ ਖਾਣਾ।
ਤੇ ਕੋਈ ਟੀਮਾਂ ਵੀ ਗਠਿਤ ਕੀਤੀਆਂ ਗਈਆਂ ਸਰ ਇਸ ਇਲਾਕੇ ਵਿੱਚ ਦੌਰਾ ਕਰਨ ਵਾਸਤੇ?
ਐਸਐਮਓ ਮਾਨਯੋਗ ਸਿਵਲ ਸਰਜਨ ਅਦਿਤੀ ਸਲਾਰੀਆ ਦੀ ਅਗਵਾਈ ਹੇਠ ਐਸਐਮਓ ਨਰੋਟ ਜੈਮਲ ਸਿੰਘ ਨੇ ਜਿਹੜੇ ਟੀਮਾਂ ਜਿਹੜੀਆਂ ਬਣਾਈਆਂ ਹੋਈਆਂ ਹੈਗੀਆਂ ਤੇ ਜੇ ਕੁਝ ਵੀ ਹੁੰਦਾ ਹੈਗਾ ਤੇ ਉਹ ਟੀਮਾਂ ਬਿਲਕੁਲ ਤਿਆਰ ਹੈਗੀਆਂ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.